ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਦੋਸਤੋ ਗੋਲੇ ਵਾਲਾ, ਜ਼ਿਲ੍ਹਾ ਇਸ ਪਿੰਡ ਨੂੰ ਦੋਸਤੋ ਫਰੀਦਕੋਟ ਦੇ ਨੇੜੇ, ਸ਼ਹਿਰ ਵੀ ਫਰੀਦਕੋਟ ਹੈ। ਫਰੀਦਕੋਟ ਤੋਂ ਜਦੋਂ ਦੋਸਤੋ ਫਿਰੋਜ਼ਪੁਰ ਨੂੰ ਜਾਂਦੇ ਆ ਤਾਂ ਵੱਡੇ ਰੋਡ ਦੇ ਉੱਪਰ ਹੀ ਦੋਸਤੋ ਇਹ ਪਿੰਡ, ਵੱਡੇ ਪਿੰਡਾਂ ਦੇ ਵਿੱਚ ਦੋਸਤੋ ਇਸ ਪਿੰਡ ਦੀ ਗਿਣਤੀ ਹੈ। ਤੇ ਜਿਹੜੇ ਘਰ 'ਚ ਦੋਸਤੋ ਅੱਜ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ ਜੀ, ਇਸ ਘਰ ਦੇ ਵਿੱਚੋਂ ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ। ਪਸ਼ੂ ਬਾਈ ਕੋਲੇ 5-5, 6-6 ਇਕੱਠੇ ਹੋ ਜਾਂਦੇ ਆ ਜਦੋਂ ਵੀਡੀਓ ਬਣਾਈ ਦੀ ਹੈ। ਠੀਕ ਹੈ ਜੀ। ਅੱਜ ਵੀ 6-7 ਨਗ ਦੋਸਤੋ ਟੋਟਲ ਤੁਹਾਨੂੰ ਦਿਖਾ ਦੇਣੇ ਆ ਜੀ। ਠੀਕ ਹੈ ਜੀ। ਜਿਹਦੇ ਵਿੱਚ ਚਾਰ ਕੱਟੀਆਂ ਬਿਲਕੁਲ ਛੋਟੀ ਉਮਰ ਦੀਆਂ ਹੋਣਗੀਆਂ ਜੀ, ਬਹੁਤ ਸੋਹਣੀਆਂ। ਠੀਕ ਹੈ ਜੀ। ਤੋਰ ਫੇਰ ਕੇ ਤੁਹਾਨੂੰ ਸਾਰੀਆਂ ਹੀ ਦਿਖਾ ਦੇਣੀਆਂ। ਜਿਹੜਾ ਨਗ ਇਹਨਾਂ ਦੇ ਵਿੱਚੋਂ ਤੁਹਾਨੂੰ ਜਚੂ, ਉਹਦੀ ਤਸੱਲੀ ਤੁਸੀਂ ਆਪ ਕਰ ਲਿਓ। ਠੀਕ ਹੈ ਜੀ। ਤੇ ਬਾਕੀ ਇਹਨਾਂ ਦੀ ਜਿਹੜੀ ਦੋਸਤੋ ਗੱਲਬਾਤ, ਆਓ ਬਾਈ ਨਾਲ ਕਰੀਏ ਜੀ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਨਾਮ ਦੱਸਿਓ ਆਪਣਾ।
ਨਾਂ ਕੁਲਵੰਤ ਹੈ ਜੀ।
ਪਿੰਡ ਆਪਣਾ ਗੋਲੇ ਵਾਲਾ।
ਗੋਲੇ ਵਾਲਾ।
ਠੀਕ ਹੈ। ਅੱਛਾ, ਮਾਲ ਫਿਰ ਆਈ ਜਾਂਦਾ ਵਿਕਰੀ ਵਾਸਤੇ?
ਹਾਂਜੀ ਹਾਂਜੀ, ਵਿਕਰੀ ਵਾਲਾ ਇਕੱਠਾ ਕੀਤਾ ਮਾਲ ਜੀ।
ਠੀਕ ਹੈ। ਟੋਟਲ ਕਿੰਨੇ ਨਗ ਹੋਣਗੇ? ਸੱਤ ਨਗ ਹੈ ਹਨਾ?
ਹਾਂਜੀ, ਸੱਤ ਨਗ।
ਠੀਕ ਹੈ। ਅੱਛਾ, ਪਹਿਲੇ ਨੰਬਰ ਤੋਂ ਛੋਟੀ ਕੱਟੀ ਹੈ ਹਨਾ ਇਹ?
ਹਾਂਜੀ।
ਤੇ ਇਹ ਤੋਂ ਹੀ ਸ਼ੁਰੂ ਕਰਦੇ ਹਾਂ, ਟੇਢੇ ਕੱਟ ਵਾਲੀ ਤੋਂ। ਖੋਲ ਲਿਆ ਇਹਨੂੰ। ਕਿੰਨੇ ਟਾਈਮ ਦੀ ਹੋਊਗੀ ਇਹ?
5 ਮਹੀਨੇ ਦੀ।
5 ਮਹੀਨਿਆਂ ਦੀ ਹੈ। ਠੀਕ ਹੈ। ਤਿੰਨ ਚਾਰ ਕੱਟੀਆਂ ਐਡੀਆਂ ਐਡੀਆਂ ਹੈਗੀਆਂ, ਚਾਰ ਕੁ ਕੱਟੀਆਂ ਤਾਂ ਹਨਾ?
ਹਾਂ, ਚਾਰ ਹੈ ਜੀ।
ਠੀਕ ਹੈ, ਲੈ ਲੈ ਲੈ, ਖੋਲ ਲਿਆ। ਲੋ ਦੋਸਤੋ, ਪਹਿਲੇ ਨੰਬਰ ਤੇ ਤੁਹਾਨੂੰ ਟੇਢੇ ਕੱਟ ਦੇ ਵਿੱਚ ਇੱਕ ਕੱਟੀ ਦਿਖਾ ਰਿਹਾ ਜੀ। ਬਹੁਤ ਸੋਹਣਾ ਢਾਂਚਾ ਇਸ ਕੱਟੀ ਦਾ। ਠੀਕ ਹੈ ਜੀ। ਉਮਰ 5 ਮਹੀਨੇ ਹੈ, 5 ਮਹੀਨੇ ਹੈ ਨਾ?
ਹਾਂਜੀ ਹਾਂਜੀ।
ਠੀਕ ਹੈ ਦੋਸਤੋ, 5 ਮਹੀਨੇ ਇਸ ਕੱਟੀ ਦੀ ਉਮਰ ਹੈ। ਠੀਕ ਹੈ ਜੀ। ਢਾਂਚਾ ਦੋਸਤੋ ਚੈੱਕ ਤੁਸੀਂ ਕਰ ਸਕਦੇ ਹੋ। ਠੀਕ ਹੈ ਜੀ। ਤੇ ਬਾਕੀ ਦੋਸਤੋ ਸੰਭੀ ਹੈ ਕੱਟੀ। ਠੀਕ ਹੈ ਜੀ। ਥਣ ਦੋਸਤੋ ਚਾਰੇ ਨਿਖੜਵੇ ਹੋਣਗੇ। ਬਾਈ ਹੁਣਾਂ ਨੇ ਨਵਾਤੀਆਂ ਤਾਂ ਕਰਕੇ ਥੋੜੇ ਜਿਹੇ ਵਾਲ ਜੇ ਤੁਹਾਨੂੰ ਦਿਸਣਗੇ ਉਦਾਂ ਦੇ। ਠੀਕ ਹੈ ਜੀ। ਤੇ ਬਾਕੀ 5 ਮਹੀਨੇ ਦੋਸਤੋ ਉਮਰ ਹੈ, ਬਿਲਕੁਲ ਜਾਇਜ਼ ਜੀ ਮਾਰਕਿੰਗ ਦੇ ਵਿੱਚ ਹੋਊਗੀ। ਠੀਕ ਹੈ। ਤੇ ਰੇਟ ਇਹਦਾ ਕੀ ਰੱਖਿਆ ਬਾਈ?
ਇਹਦਾ 22,000 ਹੈ ਜੀ।
22,000। ਠੀਕ ਹੈ ਦੋਸਤੋ, ਥਣ ਤੁਹਾਨੂੰ ਚੈੱਕ ਕਰਾ ਦਿੰਦਾ ਜੀ। ਰੇਟ 22,000 ਰੁਪਿਆ। ਠੀਕ ਹੈ ਜੀ। ਉਮਰ ਛੋਟੀ ਹੈ ਹਜੇ, ਥਣ ਛੋਟਾ ਤੇ ਬਾਕੀ ਗੈਪ ਤੇ ਹੈ ਚਾਰੇ ਥਣ। ਠੀਕ ਹੈ। 22,000 ਦੋਸਤੋ ਡਿਮਾਂਡ ਹੈ। ਠੀਕ ਹੈ। ਮਾਣ ਤਾਣ ਸਾਰੇ ਪਸ਼ੂਆਂ ਦੇ ਵਿੱਚੋਂ ਹੋਊਗਾ। ਇੱਕ ਦੂਜੇ ਨੰਬਰ ਤੇ ਕੱਟੀ ਖੜੀ ਹੈ, ਇਹ ਵੀ 5 ਮਹੀਨਿਆਂ ਦੀ ਹੈ।
ਹਾਂਜੀ।
ਖੋਲ ਲਿਆ ਇਹਨੂੰ ਵੀ। ਦੋਸਤੋ, ਇਸ ਕੱਟੀ ਦੀ ਵੀ ਉਮਰ ਜਿਹੜੀ ਦੋਸਤੋ 5 ਮਹੀਨੇ ਹੀ ਹੈ। ਠੀਕ ਹੈ ਜੀ। ਮਾਰਕਿੰਗ ਤੁਸੀਂ ਆਪ ਹੀ ਦੋਸਤੋ ਚੈੱਕ ਕਰ ਸਕਦੇ ਹੋ, ਫੇਸ ਤੇ ਸਿੱਧਾ ਪਟਾ। ਠੀਕ ਹੈ ਜੀ। ਅੱਖਾਂ ਦੇ ਵਿੱਚ ਨਿਸ਼ਾਨ ਤੁਸੀਂ ਚੈੱਕ ਕਰ ਸਕਦੇ ਹੋ ਤੇ ਪੈਰਾਂ ਦੀ ਜਿਹੜੀ ਦੋਸਤੋ ਮਾਰਕਿੰਗ, ਉਹ ਵੀ ਤੁਸੀਂ ਦੋਸਤੋ ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਢਾਂਚਾ ਦੋਸਤੋ ਇਸ ਕੱਟੀ ਦਾ ਵੀ ਚੰਗਾ, ਉਮਰ 5 ਮਹੀਨੇ ਹੈ ਇਸ ਕੱਟੀ ਦੀ ਵੀ। ਠੀਕ ਹੈ ਜੀ। ਥਣ ਦੋਸਤੋ ਇਸ ਕੱਟੀ ਦੇ ਵੀ ਚਾਰੇ ਨਿਖੜਵੇ। ਠੀਕ ਹੈ। ਬਹੁਤ ਸੋਹਣਾ ਕੱਦ ਕਾਠ ਕਰਨਾ ਇਸ ਕੱਟੀ ਨੇ। ਤੇ ਰੇਟ ਇਹਦਾ ਕੀ ਹੋਊਗਾ ਦੂਜੇ ਨੰਬਰ ਵਾਲੀ ਦਾ?
ਇਹਦਾ 18,000 ਹੈ।
18,000 ਰੁਪਿਆ। ਠੀਕ ਹੈ ਦੋਸਤੋ, 18,000 ਰੁਪਿਆ ਦੂਜੇ ਨੰਬਰ ਤੇ ਤੁਹਾਨੂੰ ਕੱਟੀ ਦਿਖਾਈ ਹੈ ਜੀ। ਠੀਕ ਹੈ, 5 ਮਹੀਨੇ ਉਮਰ ਹੈ। ਤੇ ਜਿਹੜੀ ਤੀਜੇ ਨੰਬਰ ਤੇ ਆਪਣੇ ਕੋਲ ਕੱਟੀ ਖੜੀ ਹੈ, ਉਹ ਥੋੜੀ ਜਿਹੀ ਓਵਰ ਵਾਈਟ ਦੇ ਵਿੱਚ ਹੈ। ਖੋਲ ਲਿਆ ਇਹਨੂੰ ਵੀ। ਕਿੰਨੇ ਟਾਈਮ ਦੀ ਹੋਊਗੀ ਬਾਈ ਇਹ?
ਹਾਂਜੀ।
ਕਿੰਨੇ ਟਾਈਮ ਦੀ ਹੋਊਗੀ?
ਇਹ ਸਵਾ ਸਾਲ ਦੀ ਹੈ ਜੀ।
ਸਵਾ ਸਾਲ। ਠੀਕ ਹੈ, ਤੁਸੀਂ ਚੈੱਕ ਕਰ ਸਕਦੇ ਹੋ, ਬਿਲਕੁਲ ਸੋਹਣੇ ਢਾਂਚੇ ਦੀ ਦੋਸਤੋ ਇਹ ਕੱਟੀ। ਠੀਕ ਹੈ ਜੀ। ਥੋੜੀ ਜਿਹੀ ਓਵਰ ਵਾਈਟ ਦੇ ਵਿੱਚ ਹੈ ਤੇ ਬਾਕੀ ਮਾਰਕਿੰਗ ਪੱਖੋਂ ਤੁਸੀਂ ਚੈੱਕ ਕਰ ਸਕਦੇ ਹੋ ਦੋਸਤੋ। ਠੀਕ ਹੈ ਜੀ।
ਬਾਕੀ ਸੰਵੀ ਹੈ ਦੋਸਤੋ ਕੱਟੀ ਇਹ, ਤੇ ਅੱਖਾਂ ਜਿਹੜੀਆਂ ਦੋਵੇਂ ਵਾਈਟ ਹੋਣਗੀਆਂ, ਠੀਕ ਹੈ। ਬਾਕੀ ਸੰਵੀ ਹੈ ਦੋਸਤੋ, ਇਹ ਰਾਜੀ ਹੈ ਕੱਟੀ, ਠੀਕ ਹੈ ਜੀ। ਤੇ ਥਣਾ ਥੁਣਾ ਦੀ ਐਨ ਬਿਲਕੁਲ ਸਾਫ਼ ਹੈ, ਚਾਰੇ ਥਣ ਦੋਸਤੋ ਨਿਖੜਵੇ ਹੋਣਗੇ। ਤੇ ਰੇਟ ਇਹਦਾ ਕੀ ਹੋਊਗਾ?
27,000।
27,000, ਠੀਕ ਹੈ ਦੋਸਤੋ। ਤੀਜੇ ਨੰਬਰ ਤੇ ਤੁਹਾਨੂੰ ਕੱਟੀ ਦਿਖਾਈ ਹੈ ਜੀ, ਰੇਟ 27,000 ਰੁਪਇਆ, ਠੀਕ ਹੈ ਜੀ। ਤੁਸੀਂ ਕੋਈ ਵੀ ਕੱਟੀ ਪੁੱਛਣੀ ਹੈ ਤਾਂ ਦੋਸਤੋ ਨੰਬਰ ਵਾਈਜ਼ ਬਾਈ ਤੋਂ ਪੁੱਛ ਸਕਦੇ ਹੋ, ਠੀਕ ਹੈ ਜੀ। ਇਹ ਕੱਟੀ ਤੁਹਾਨੂੰ ਤੀਜੇ ਨੰਬਰ ਤੇ ਦਿਖਾਤੀ ਹੈ, 27,000 ਰੇਟ, ਠੀਕ ਹੈ। ਤੇ ਇੱਕ ਜਿਹੜੀ ਚੌਥੇ ਨੰਬਰ ਤੇ ਹੈ ਬੱਗੀ ਮੁੱਛ ਦੇ ਵਿੱਚ ਕੱਟੀ, ਇਹ ਵੀ ਖੋਲ ਲਿਆ। ਕਿੰਨੀ ਉਮਰ ਦੀ ਹੋਣੀ ਹੈ ਇਹ?
ਇਹ ਸਾਲ ਦੀ ਹੈ ਜੀ।
ਸਾਲ ਦੀ ਹੈ, ਠੀਕ ਹੈ ਦੋਸਤੋ। ਇਹ ਵੀ ਬਿਲਕੁਲ ਜਾਇਜ਼ ਜੀ ਮਾਰਕਿੰਗ ਦੇ ਵਿੱਚ ਹੈ ਕੱਟੀ, ਸੋਹਣੇ ਢਾਂਚੇ ਦੀ ਹੈ ਤੇ ਬਾਕੀ ਜੀ ਬੱਗੀ ਮੁੱਛ ਦੇ ਵਿੱਚ ਹੈ ਦੋਸਤੋ, ਠੀਕ ਹੈ ਜੀ। ਲੋ ਦੋਸਤੋ, ਫੇਸ ਤੁਸੀਂ ਚੈੱਕ ਕਰ ਸਕਦੇ ਹੋ ਜੀ, ਫੇਸ ਇਸ ਕੱਟੀ ਦਾ ਬਹੁਤ ਸੋਹਣਾ, ਤੁਹਾਨੂੰ ਪਸੰਦ ਆਊਗਾ। ਸਿੰਗ ਬਿਲਕੁਲ ਛੋਟਾ ਤੇ ਗੋਲ ਸਿੰਗ ਹੈ, ਠੀਕ ਹੈ ਜੀ। ਢਾਂਚੇ ਪੱਖੋਂ ਦੋਸਤੋ ਕੱਟੀ ਚੰਗੀ ਹੈ, ਠੀਕ ਹੈ। ਤੇ ਬਾਕੀ ਬਿਲਕੁਲ ਜਾਇਜ਼ ਜੀ ਮਾਰਕਿੰਗ ਦੇ ਵਿੱਚ ਹੈ। ਪੂਛ ਵਗੈਰਾ ਦੋਸਤੋ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਲੰਬਾਈ ਦੇ ਵਿੱਚ ਪੂਛ ਇਸ ਕੱਟੀ ਦੀ, ਠੀਕ ਹੈ ਜੀ। ਤੇ ਬਾਕੀ ਥਣ ਵੀ ਚਾਰੇ ਨਿਖੜਵੇ ਹੋਣਗੇ। ਤੇ ਰੇਟ ਇਹਦਾ ਕੀ ਹੋਊਗਾ ਬਾਈ?
ਇਹਦਾ 21,000।
21,000, ਠੀਕ ਹੈ ਦੋਸਤੋ। ਚੌਥੇ ਨੰਬਰ ਤੇ ਇੱਕ ਤੁਹਾਨੂੰ ਕੱਟੀ ਦਿਖਾਈ ਹੈ ਜੀ, ਰੇਟ 21,000 ਰੁਪਿਆ, ਠੀਕ ਹੈ ਜੀ। ਮਾਣ ਤਾਣ ਦੋਸਤੋ ਸਾਰੇ ਪਸ਼ੂਆਂ ਦੇ ਵਿੱਚੋਂ ਹੋਊਗਾ ਜਦੋਂ ਤੁਸੀਂ ਬਾਈ ਨਾਲ ਗੱਲਬਾਤ ਕਰੋਗੇ। ਇੱਕ ਆਪਣੇ ਕੋਲ ਬੂਰੀ ਚਿੱਟੀ ਕੱਟੀ ਹੈ, ਹਨਾ? ਠੀਕ ਹੈ, ਇਹ ਪਿਛਲੀ ਵੀਡੀਓ 'ਚ ਵੀ ਦਿਖਾਈ ਸੀ।
ਹਾਂਜੀ, ਚਿੱਟੀ ਪੂਰੀ। ਹਾਂ, ਸੌਦਾ ਹੋ ਗਿਆ ਸੀ ਯਾਰ, ਫਿਰ ਉਹਨਾਂ ਨੇ ਸਾਈ ਤਾਂ ਪਾਤੀ ਸੀ, ਉਹਨਾਂ ਨੂੰ ਕੋਈ ਕੰਮ ਪੈ ਗਿਆ ਤੇ ਉਹ ਫਿਰ ਲੈ ਕੇ ਨਹੀਂ ਗਏ, ਸਾਈ ਵਾਪਸ ਕਰਤੀ ਉਹਨਾਂ ਨੇ।
ਅੱਛਾ। ਅੱਛਾ। ਅੱਛਾ, ਕਿੰਨੀ ਆਈ ਸੀ ਸਾਈ?
ਹਾਂਜੀ, 2000।
2000। ਅੱਛਾ, ਵਾਪਸ ਕਰਤੀ, ਠੀਕ ਹੈ, ਬਹੁਤ ਸੋਹਣਾ ਕੰਮ ਕੀਤਾ।
ਹਾਂਜੀ।
ਤੇ ਲੈ ਖੋਲ ਲਿਆ ਬਾਈ। ਜਦੋਂ ਦੋਸਤੋ ਪਸ਼ੂ ਦਾ ਸੌਦਾ ਹੋ ਜਾਂਦਾ ਹੈ, ਉਹਨਾਂ ਨੂੰ ਆਪਾਂ ਜਿਹੜੇ ਬਾਈ ਹੁਣਾਂ ਨਾਲ ਗੱਲਬਾਤ ਹੋਈ ਵੀ ਫੋਨ ਬਹੁਤ ਜ਼ਿਆਦਾ ਆਏ ਸੀਗੇ ਤੇ 2000 ਰੁਪਇਆ ਸਾਈ ਆਈ ਹੋਈ ਸੀਗੀ, ਤੇ ਤਾਂ ਕਰਕੇ ਦੋਸਤੋ ਇਹ ਫਿਰ ਰੋਕਣੀ ਪੈ ਗਈ ਵੀ ਜਿਹੜੇ ਫੋਨ ਆਏ ਉਹਨਾਂ ਨੂੰ ਕਿਹਾ ਵੀ ਵੇਖ ਗਈ ਕੱਟੀ, ਸਾਈ ਆਈ ਹੋਈ ਹੈ। ਬਾਈ ਹੁਣਾਂ ਨੇ ਖਰੀਦੀ ਸੀ, 2000 ਰੁਪਇਆ ਸਾਈ ਆਈ ਹੋਈ ਸੀ, ਠੀਕ ਹੈ ਜੀ। ਤੇ ਉਹਨਾਂ ਦੀ ਕੋਈ ਮਜਬੂਰੀ ਕਾਰਨ ਉਹ ਨਹੀਂ ਲਿਜਾ ਸਕੇ ਇਸ ਕੱਟੀ ਨੂੰ, ਠੀਕ ਹੈ ਜੀ। ਬਾਕੀ ਤੁਸੀਂ ਰੰਗ ਦੋਸਤੋ ਚੈੱਕ ਕਰ ਸਕਦੇ ਹੋ, ਬਾਕੀ ਚਿੱਟੇ ਆ ਤੇ ਇਹਨੂੰ ਆਪਾਂ ਬੂਰੀ ਚਿੱਟੀ ਕੱਟੀ ਦੋਸਤੋ ਮੰਨ ਸਕਦੇ ਹਾਂ, ਠੀਕ ਹੈ। ਉਮਰ ਫਿਰ 1.5 ਸਾਲ ਦੀ ਸੀ, ਹਨਾ?
ਹਾਂ, 1.5 ਸਾਲ ਦੱਸੀ।
1.5 ਸਾਲ ਦੋਸਤੋ ਉਮਰ ਹੈ, ਠੀਕ ਹੈ। ਤੇ ਥਣ ਤੁਹਾਨੂੰ ਦੋਸਤੋ ਫੇਰ ਤੁਹਾਨੂੰ ਦਿਖਾ ਦਿੰਦਾ ਜੀ ਇਸ ਕੱਟੀ ਦੇ, ਚਾਰੇ ਥਣ ਦੋਸਤੋ ਨਿਖੜਵੇ ਹੋਣਗੇ। ਤੇ ਰੇਟ ਫਿਰ ਇਹਦਾ?
ਇਹਦਾ 32,000 ਹੈ ਜੀ।
32,000, ਠੀਕ ਹੈ ਦੋਸਤੋ, 32,000 ਰੇਟ।
ਹਾਂਜੀ,
ਹੋਰ ਵੀ ਦੋਸਤੋ ਮਾਣ ਤਾਣ ਮੌਕੇ ਦੇ ਉੱਤੇ ਹੋ ਜਾਊਗਾ, ਠੀਕ ਹੈ। ਤੇ ਇੱਕ ਜਿਹੜੀ ਉਹ ਪਰਲੇ ਪਾਸੇ ਜਿਹੜੀ ਕੱਟੀ ਖੜੀ ਹੈ, ਉਹਨੂੰ ਵੀ ਖੋਲ ਲਿਆ। ਇਹ ਦੋਸਤੋ ਤੁਹਾਨੂੰ 6ਵੇਂ ਨੰਬਰ ਤੇ ਦੋਸਤੋ ਕੱਟੀ ਦਿਖਾ ਰਿਹਾ ਜੀ, ਠੀਕ ਹੈ। ਉਮਰੋਂ ਬਾਈ ਦੱਸਦਾ ਪਿਆ ਇਹ ਵੀ 5 ਕੁ ਮਹੀਨਿਆਂ ਦੀ ਹੈ ਨਾ, 5-6 ਮਹੀਨਿਆਂ ਦੀ।
ਬਸ ਇੰਨੀ ਕੀ ਹੈ, ਪੰਜਾਂ ਦੀ,
ਹਾਂ, ਚਾਰ ਕੁ ਕੱਟੀਆਂ ਜਿਹੜੀਆਂ ਸੇਮ ਉਮਰ ਦੀਆਂ ਸੀਗੀਆਂ, ਠੀਕ ਹੈ ਜੀ।
ਪੰਜਾਂ ਪੰਜਾਂ ਮਹੀਨੇ ਦੀ।
5 ਕੁ ਮਹੀਨੇ ਦੋਸਤੋ ਇਸ ਕੱਟੀ ਦੀ ਉਮਰ ਹੈ, ਠੀਕ ਹੈ।
ਸੋਹਣੇ ਢਾਂਚੇ ਦੀ ਹੈ, ਬਾਕੀ ਥੋੜੀ ਜਿਹੀ ਓਵਰ ਵਾਈਟ ਦੇ ਵਿੱਚ ਹੈ। ਬਾਕੀ ਫੇਸ ਫੂਸ ਸੋਹਣਾ ਤੇ ਅੱਖਾਂ ਦੋਵੇਂ ਨੀਲੀਆਂ ਹੋਣਗੀਆਂ। ਠੀਕ ਹੈ ਜੀ, ਢਾਂਚੇ ਪੱਖੋਂ ਚੰਗੀ ਹੈ। ਉਮਰ ਹਜੇ ਬਿਲਕੁਲ ਛੋਟੀ ਹੈ, 5 ਮਹੀਨਿਆਂ ਦੀ ਹੈ ਦੋਸਤੋ। ਚਾਰੇ ਕੱਟੀਆਂ ਦੇ ਢਾਂਚੇ ਚੰਗੇ ਹੈ ਤੇ ਜੇ ਵੀ ਕਿਸੇ ਵੀਰ ਭਰਾ ਨੇ ਆਪਣੀ ਸਾਂਭ ਤੇ ਸਾਂਭਣੀ ਹੋਣ ਤਾਂ ਚਾਰੇ ਕੱਟੀਆਂ ਬਹੁਤ ਸੋਹਣੀਆਂ ਤਿਆਰ ਹੋਣਗੀਆਂ। ਫੀਡ ਵਗੈਰਾ ਤੁਸੀਂ ਪਾ ਕੇ ਇਹਨਾਂ ਨੂੰ ਤਿਆਰ ਕਰ ਸਕਦੇ ਹੋ। ਠੀਕ ਹੈ, ਤੇ ਅੱਛਾ, ਉਹ ਰੇਟ ਇਹਦਾ ਕੀ ਹੋਊਗਾ 6ਵੇਂ ਨੰਬਰ ਵਾਲੀ ਕੱਟੀ ਦਾ?
ਇਹ 17,000 ਹੈ ਜੀ।
17,000।
ਹਾਂਜੀ।
ਠੀਕ ਹੈ, ਤੇ ਇੱਕ ਜਿਹੜੀ ਆਪਣੇ ਕੋਲੇ 7ਵੇਂ ਨੰਬਰ ਤੇ ਖੜੀ ਹੈ, ਚਿੱਟੇ ਜਿਹੇ ਮੂੰਹ ਵਾਲੀ, ਹਨਾ?
ਹਾਂ।
ਇਹਨੂੰ ਵੀ ਖੋਲ ਲਿਆ।
ਇਹ ਟੇਡਾ ਟੇਡਾ ਕੱਟ ਹੀ ਹੈ ਜੀ।
ਠੀਕ ਹੈ, ਇਹ ਵੀ 5 ਮਹੀਨਿਆਂ ਦੀ ਹੈ?
ਹਾਂਜੀ।
ਠੀਕ ਹੈ ਦੋਸਤੋ, ਇਹਦੀ ਵੀ ਤੁਸੀਂ ਮਾਰਕਿੰਗ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਹੈ। ਫੇਸ ਦੋਸਤੋ ਤੁਸੀਂ ਚੈੱਕ ਕਰ ਸਕਦੇ ਹੋ ਤਾਂ ਗੁਲਾਬੀਪਣ ਜਿਹੜਾ ਫੇਸ ਤੇ ਹੈ ਉਹ ਤੁਸੀਂ ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਅੱਖਾਂ ਬਿਲਕੁਲ ਲਾਲ ਤੇ ਨੀਲੀਆਂ ਹੋਣਗੀਆਂ। ਠੀਕ ਹੈ ਜੀ, ਤੇ ਸਿੰਗ ਬਿਲਕੁਲ ਛੋਟੀ ਹੈ, ਹਜੇ ਉਮਰ ਛੋਟੀ ਹੈ। ਤੇ ਬਾਕੀ ਢਾਂਚਾ ਤੁਸੀਂ ਦੋਸਤੋ ਚੈੱਕ ਕਰ ਲਿਓ। ਠੀਕ ਹੈ ਜੀ, 5 ਮਹੀਨੇ ਦੋਸਤੋ ਉਮਰ। ਠੀਕ ਹੈ, ਤੇ ਰੇਟ ਇਹਦਾ ਕੀ ਹੋਊਗਾ?
ਇਹਦਾ ਜੀ 21,000 ਹੈ।
21,000। ਠੀਕ ਹੈ, ਥਣ ਦੋਸਤੋ ਇਸ ਕੱਟੀ ਦੇ ਵੀ ਚਾਰੇ ਨਿਖੜਵੇ ਆ, ਬਹੁਤ ਸੋਹਣਾ ਥਣ ਗੈਪ ਤੇ ਲੱਗਾ ਹੋਇਆ। ਠੀਕ ਹੈ ਜੀ, ਤੇ ਦੋਸਤੋ 5 ਮਹੀਨੇ ਉਮਰ ਹੈ ਤੇ 21,000 ਰੁਪਇਆ ਰੇਟ। ਟੋਟਲ ਪਸ਼ੂ ਤੁਹਾਨੂੰ 7 ਦਿਖਾਤੇ ਆ ਜੀ, ਸੱਤਾਂ ਦਾ ਹੀ ਰੇਟ ਦੱਸਤਾ, ਤੋਰ ਫੇਰ ਕੇ ਵੀ ਦਿਖਾਤੇ। ਫਿਰ ਵੀ ਜਿਹੜਾ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਨਗ ਪਸੰਦ ਆਊ ਤਾਂ ਉਹਦੀ ਜਿਹੜੀ ਤੁਸੀਂ ਤਸੱਲੀ ਆਪ ਕਰਨੀ ਆ ਆ ਕੇ। ਠੀਕ ਹੈ, ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ ਜੀ ਬਾਈ।